ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਧੁੰਦ ਬਹੁਤ ਪੈ ਰਹੀ ਆ ਤੇ ਖੇਤਾਂ 'ਚ ਨੂੰ ਆਇਆ ਤੀ ਗੇੜਾ ਕੱਢਣ। ਹੁਣ ਘਰੇ ਜਾ ਕੇ ਤਿਆਰ ਹੁੰਨੇ ਆ ਤੇ ਚੱਲਦੇ ਆ ਪਟਿਆਲੇ ਨੂੰ। ਜੁੜੇ ਰਹੋ ਬਲੌਗ ਨਾਲ। ਤੇ ਆ ਰੋਟੀ ਪਾਉਣੀ ਤੀ ਡੌਗਸ ਨੂੰ, ਦੇਖਦਾ ਫਿਰ। ਖਾ ਗਿਆ ਬਿਸਕੁਟ ਵਿਚਾਰਾ। ਖਾ ਲਾ, ਖਾ ਲਾ ਮੇਰਾ ਪੁੱਤ। ਹਾਂਜੀ ਮਿੱਤਰ ਪਿਆਰਿਓ, ਗੇੜਾ ਕੱਢ ਆਇਆ ਮੈਂ, ਹੁਣ ਜਾ ਕੇ ਨਹਾ ਕੇ ਤਿਆਰ ਹੁੰਨਾ ਏ, ਫਿਰ ਚੱਲਦੇ ਆਂ ਪਟਿਆਲੇ। ਦੇਖ ਲਓ ਆ ਬਾਹਰ ਚੈੱਕਅਪ ਕਰਨ ਗਈ ਆ ਕਿ ਕਿੱਥੋਂ ਆਇਆ, ਹੁਣ ਸੁੰਘ ਕੇ ਆਊਗੀ ਉੱਥੇ ਤੱਕ। ਹਾਂਜੀ ਦੋਸਤੋ, ਰੋਟੀ ਖਾ ਕੇ ਬਸ ਮੈਂ ਪਟਿਆਲੇ ਆ ਰਿਹਾ ਹਾਂ। ਆਜੋ ਤੁਹਾਨੂੰ ਵੀ ਭੁਰਜੀ ਨਾਲ ਖਿਲਾ ਦਈਏ ਰੋਟੀ ਤੇ ਅੱਜ ਤੁਹਾਨੂੰ ਮਿਲਦੇ ਆਂ ਪਟਿਆਲੇ। ਬਸ ਹੁਣ ਦਸਤਾਰ ਬੰਨ੍ਹ ਕੇ ਪਟਿਆਲੇ ਹੋ ਜਾਣਾ ਏ ਆਪਾਂ। ਜੁੜੇ ਰਹੋ, ਅੱਜ ਤੁਹਾਨੂੰ ਦਿਖਾਵਾਂਗੇ ਰੰਗ ਤਮਾਸ਼ੇ ਪਟਿਆਲੇ ਦੇ ਅੱਜ। ਲਵ ਆ ਫਿਰਦੀ ਆ ਵੀ ਰੋਟੀ ਨੂੰ ਫਿਰਦੀ ਆ ਟਿੰਮੀ। ਆਜੋ ਖਿਲਾ ਦਈਏ ਤੁਹਾਨੂੰ ਭੁਰਜੀ ਨਾਲ। ਹਾਂਜੀ ਦੋਸਤੋ, ਹੋ ਗਿਆ ਤਿਆਰ ਮੈਂ, ਬਸ ਚੱਲਦੇ ਆ ਹੁਣ ਪਟਿਆਲੇ ਨੂੰ। ਜੁੜੇ ਰਹੋ ਤੁਸੀਂ ਸਾਰੇ ਜਾਣੇ। ਮੇਰੇ ਜਿਗਰ ਦੇ ਟੋਟਿਓ, ਦਿਖਾਉਣੇ ਅੱਜ ਤੁਹਾਨੂੰ ਭਤੀਜੇ ਭਤੀਜੀਆਂ ਪਟਿਆਲੇ। ਚੱਲਦੇ ਆ ਫਿਰ ਪਟਿਆਲੇ। ਤੇ ਉਸ ਤੋਂ ਪਹਿਲਾਂ ਯਾਰ ਗੁਆਂਢੀਆਂ ਦੇ ਜਾ ਕੇ ਆਉਣਾ ਤਾਏ ਕੇ, ਉਹ ਸਾਡੀਆਂ ਨਾ ਭੈਣ ਆਈ ਵੀ ਆ ਬਾਹਰ ਤੋਂ, ਕੈਨੇਡਾ ਤੋਂ, ਕਈ ਦਿਨ ਹੋ ਗਏ ਉਹਨਾਂ ਨੂੰ ਆਇਆਂ ਨੂੰ। ਹੁਣ ਜਾਣ ਦੀ ਤਿਆਰੀ ਆ। ਕੱਲ ਮੈਂ ਮਿੰਟ ਕੁ ਵਾਸਤੇ ਰਾਤ ਗਿਆ ਸੀ, ਕਹਿੰਦੇ ਤੂੰ ਆਇਆ ਨਹੀਂ, ਕੋਈ ਤੈਨੂੰ ਗੁੱਸਾ ਏ? ਮੈਂ ਕਿਹਾ ਮੈਨੂੰ ਕਾਹਦਾ ਗੁੱਸਾ ਏ, ਟਾਈਮ ਹੀ ਨਹੀਂ ਲੱਗਦਾ ਹੈਗਾ। ਹੁਣ ਪਹਿਲਾਂ ਜਾਣ ਤੋਂ ਪਹਿਲਾਂ ਉੱਥੇ 10 ਮਿੰਟ ਬਹਿਣਾ ਉਹਨਾਂ ਕੋਲ, ਫੇਰ ਚੱਲਦੇ ਆ ਪਟਿਆਲੇ। ਓਕੇ, ਚੱਲਦੇ ਆ ਆਪਾਂ ਹੁਣ। ਆ ਟਿੰਮੀ ਰੋਟੀ ਖਾ ਰਹੀ ਆ, ਟੌਮ ਰੋਟੀ ਖਾ ਰਿਹਾ। ਖਾ ਲੋ, ਖਾ ਲੋ। ਦੇਖ ਲੈ ਟਿੰਮੀ, ਦੇਖਦੇ ਆ ਪਹਿਲਾਂ ਕਿਹੜਾ ਖਾਂਦਾ ਏ। ਜਿਹੜਾ ਅੱਜ ਪਹਿਲਾਂ ਰੋਟੀ ਖਾਊਗਾ, ਉਹਨੂੰ ਦੋ ਪੀਸ ਵੱਧ ਚਿਕਨ ਦੇ। ਦੇਖੋ ਟੌਮ ਨੇ ਖਿੱਚਤੀ ਸਪੀਡ, ਤੂੰ ਹੌਲੀ ਖਾ ਰਹੀ ਆ। ਚੱਲਦੇ ਆ ਸ਼ਹਿਰ ਨੂੰ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਵਾ ਪਵਾ ਰਹੇ ਹਾਂ ਗੱਡੀ ਦੇ ਵਿੱਚ, ਹਵਾ ਪਵਾ ਕੇ ਚੱਲਦੇ ਹਾਂ ਆਪਾਂ ਤੇ ਡੀਜ਼ਲ ਪਵਾ ਕੇ ਬਾਈਪੀਐਸ ਮਾਰਕੀਟ। ਬਸ ਆਉਣਾ ਮੈਂ ਫਿਰ ਬਾਈਪੀਐਸ ਮਾਰਕੀਟ, ਤੁਹਾਨੂੰ ਮਿਲਦੇ ਆ ਸਾਰਿਆਂ ਨੂੰ ਆ ਕੇ।
ਖਰੋੜੇ ਪੈਲਸ ਕਰਿਆ ਜੀ ਉੱਥੇ ਆ।
ਚੱਲ ਤੂੰ ਮੇਰੇ ਯਾਦ ਕਰਾ ਦੀਂ ਵਿਆਹ।
ਨੰਬਰ ਦੇ ਦਿਓ ਜੀ ਮੈਨੂੰ ਫਿਰ।
ਇੰਸਟਾਗ੍ਰਾਮ ਤੇ ਕਰ ਦੀਂ ਮੈਸੇਜ।
ਬਸ ਠੀਕ ਆ।
ਹਾਂ, ਭਤੀਜ ਮਿਲ ਗਏ ਯਾਰ, ਠੀਕ ਹੋ? ਹਾਂਜੀ, ਡੀਜ਼ਲ ਪਵਾ ਰਹੇ ਹਾਂ, ਡੀਜ਼ਲ ਪਵਾ ਕੇ ਚੱਲਦੇ ਹਾਂ ਫਿਰ ਬਾਈ। ਤੇ ਕਰਤੀ ਗੱਡੀ ਸਿੱਧੀ ਭਤੀਜਿਓ ਬਾਈਪੀਐਸ ਵੱਲ ਨੂੰ। ਹਾਂਜੀ, ਪਟਿਆਲੇ ਆ ਗਿਆ ਮੈਂ, ਦਾਣਾ ਮੰਡੀ ਆ। ਇੱਥੋਂ ਖਲ ਦੀਆਂ ਬੋਰੀਆਂ ਰਖਾਉਣੀਆਂ ਨੇ ਗੱਡੀ 'ਚ। ਖਲ ਦੀਆਂ ਬੋਰੀਆਂ ਰਖਾ ਕੇ ਸਿੱਧਾ ਮੈਂ ਬਾਈਪੀਐਸ ਆ ਰਿਹਾ, ਕਿਉਂਕਿ ਫਿਰ ਮੇਰਾ ਘਰ ਵਾਲਾ ਕੰਮ ਆ ਨਿਬੜ ਜੂਗਾ ਯਾਰ, ਕਿਉਂਕਿ ਸ਼ਾਮ ਨੂੰ ਕਵੇਲਾ ਹੋ ਜਾਂਦਾ ਹੈ, ਮੈਂ ਫੇਰ ਭੁੱਲ ਜੂੰਗਾ। ਮੈਂ ਕਿਹਾ ਸਭ ਤੋਂ ਪਹਿਲਾਂ ਗੱਡੀ 'ਚ ਬੋਰੀਆਂ ਰਖਾ ਲਈਏ ਖਲ ਦੀਆਂ। ਆ ਲੈ ਲੀਆਂ ਬੋਰੀਆਂ ਆਪਾਂ। ਹਾਂਜੀ ਮਿੱਤਰ ਪਿਆਰਿਓ, ਦੋ ਬੋਰੀਆਂ ਰਖਾ ਲੀਆਂ ਆਪਾਂ ਖਲ ਦੀਆਂ, ਹੁਣ ਮੈਂ ਵਿਹਲਾ ਹੀ ਹੁਣ ਤੁਹਾਡੇ ਕੋਲੇ। ਹਾਂਜੀ, ਖਲ ਲੈ ਲਈ, ਹੁਣ ਚੱਲਦੇ ਆਪਾਂ ਬਾਈ। ਆ ਨਾ ਵਿਚਾਰਾ ਵੀਰ ਜਿੱਥੋਂ ਖਲ ਲਈ ਆ, ਹਰੇਕ ਵਾਰ ਕਹਿੰਦਾ ਹੁੰਦਾ ਤੁਸੀਂ ਚਾਹ ਨਹੀਂ ਪੀ ਕੇ ਜਾਂਦੇ। ਅੱਜ ਵੀ ਕਾਹਲੀ ਸੀਗੀ ਯਾਰ, ਕਿਉਂਕਿ ਭਤੀਜ ਫੋਨ ਕਰੀ ਜਾਂਦੇ ਨੇ। ਨਹੀਂ, ਮੈਂ ਕਿਹਾ ਚੱਲ ਮੈਂ ਕਿਸੇ ਦਿਨ ਫੇਰ ਚਾਹ ਪੱਕਾ ਪੀ ਕੇ ਜਾਊਂਗਾ ਮੈਂ। ਹਾਂਜੀ ਮਿੱਤਰ ਪਿਆਰਿਓ, ਉੱਧਰ ਤਾਂ ਟ੍ਰੈਫਿਕ ਹੀ ਬਹੁਤ ਆ ਯਾਰ ਅੱਜ ਬਾਈਪੀਐਸ ਵਾਲੀ ਸਾਈਡ। ਚਾਹ ਪੀ ਕੇ ਆਇਆ, ਹੁਣ ਗੱਡੀ ਮਗਰ ਖੜੀ ਆ ਸੀਸੀਡੀ ਵਾਲੇ ਪਾਸੇ। ਉੱਥੋਂ ਗੱਡੀ ਕੱਢਦੇ ਆ ਯਾਰ ਕਿਸੇ ਤਰੀਕੇ। ਗੱਡੀ ਕੱਢ ਕੇ ਆਪਾਂ ਚੱਲਦੇ ਆ 22 ਨੰਬਰ, 22 ਨੰਬਰ ਬਹਿਨੇ ਆ ਜਾ ਕੇ। ਇੱਥੇ ਤਾਂ ਭੀੜ ਬਹੁਤ ਆ ਯਾਰ ਅੱਜ। ਤੇ ਭਤੀਜ ਮਿਲ ਗਏ ਤੀ ਮੈਨੂੰ 10-12, ਆ ਕੇ ਫੋਟੋਆਂ ਫੋਟੋਆਂ ਜਿਹੀਆਂ ਕਰਾ ਗਏ। ਤੇ ਹੋਰ ਦੱਸੋ ਗੱਲਬਾਤ, ਓਕੇ ਹੋ ਜਿਗਰ ਦੇ ਟੋਟਿਓ? ਹਾਂ ਹਾਂ ਜੀ, ਆ ਭਤੀਜ ਨੇ ਆਪਣੇ ਮਿਲੇ ਨੇ, ਮੈਨੂੰ ਬਹੁਤ ਵਧੀਆ ਲੱਗਿਆ ਮਿਲ ਕੇ।
ਹਾਂਜੀ ਹਾਂਜੀ।
ਪਿੱਛੇ ਰੱਖ ਦੂਰ ਮਾੜਾ ਜਾ। ਸਕੂਲ ਕਿਹੜਾ ਤੁਹਾਡਾ? ਹਾਂਜੀ, ਪੈਪਸੂ ਵਾਲੇ ਸਾਡੇ ਟੀਚਰ ਨੇ ਜੋ ਸਾਡੀਆਂ ਭੈਣਾਂ ਮਾਤਾਵਾਂ ਵੀਰ, ਧਿਆਨ ਰੱਖਿਆ ਕਰੋ ਵੀ ਜਵਾਕਾਂ ਦਾ ਮਾੜਾ ਜਿਹਾ ਨੰਬਰ ਦੇ ਦਿਆ ਕਰੋ, ਇੱਕ ਦੋ ਵੱਧ ਕੋਈ ਫਰਕ ਨਹੀਂ ਪੈਂਦਾ ਹੈਗਾ। ਹੋਰ ਦੱਸੋ ਗੱਲਬਾਤ, ਪੜਿਆ ਕਰੋ ਤੁਸੀਂ ਬਸ ਯਾਰ।
ਹਾਂ
ਹੁਣ ਓਕੇ ਆ ਕੰਮ?
ਐਨ ਓਕੇ ਜੀ।
ਚਾਹੀਦਾ ਪੁੱਤ। ਫਿਰ ਹਲਕਾ ਕਿਹੜਾ ਪੈ ਜਾਂਦਾ ਤੁਹਾਨੂੰ? ਅੱਛਾ, ਸਨੌਰ ਆ ਤੁਹਾਡਾ। ਲੱਭ ਜੂ ਆ ਮੇਰੇ ਜੀ ਕਰਦੇ ਟੋਟਿਆ। ਕਿੰਨੇ ਕੁ ਮਿੰਟ ਦੀ ਬਣ ਗਈ?
ਅੱਧੇ ਮਿੰਟ ਦੀ, ਅੱਧੇ ਮਿੰਟ ਦੀ।
ਹਾਂ, ਚੱਲੀ ਜਾਂਦੇ। ਹੋਰ ਦੱਸ, ਠੀਕ ਆ? ਕਿਹੜਾ ਗਾਉਣ ਵਾਲਾ ਸੁਣਦੇ ਹੁੰਦੇ ਹੋ ਸਿੰਗਰ?
ਸਿੱਧੂ।
ਬਾਹਰ ਰੋਕ ਦੇ ਪੁੱਤ, ਰੋਕ ਦੇ।
ਚੀਮਾ ਬਾਈ ਜੀ, ਚੀਮਾ ਬਾਈ।
ਆਹਾ, ਹੁਣੇ ਭਤੀਜ ਗਏ ਨੇ ਸਨੌਰ ਵਾਲੇ, ਕਹਿੰਦੇ ਚਾਚੇ ਪੇਪਰ ਦੇ ਕੇ ਆਏ ਆ। ਜਾਊਂਗਾ ਇਹਨਾਂ ਦੇ ਸਕੂਲ ਦੇ ਬਾਹਰ ਵੀ, ਪੈਪਸੂ ਪੁਪਸੂ ਕੁਛ ਕਹਿ ਰਹੇ ਸੀ ਆਹ। ਤੇ ਹੁਣ ਖੜੂੰਗਾ ਹੋਰ ਯਾਰ, ਮੈਨੂੰ ਡੇਢ ਕੁ ਘੰਟਾ ਹੋ ਗਿਆ ਇੱਥੇ ਬਾਈਪੀਐਸ ਆਏ ਨੂੰ। ਤੇ ਭਤੀਜ ਫੋਟੋਆਂ ਫੂਟੋਆਂ ਕਰਾ ਕੇ ਦੀ, ਕਹਿੰਦੇ ਚਾਚੇ ਅੰਦਰ ਆ ਜਾ। ਮੈਂ ਕਿਹਾ ਅੰਦਰ ਨਹੀਂ ਯਾਰ ਮੈਂ ਆਉਂਦਾ ਹੈਗਾ। ਬਾਕੀ ਹੁਣ ਫਿਰ 22 ਨੰਬਰ ਖੜ ਜਾਂਗੇ ਆਪਾਂ ਘੰਟਾ ਕੇ ਜਾ ਕੇ। ਹੁਣ ਪੇਪਰ ਦੇ ਕੇ ਆਏ ਸੀ ਹੈ?
ਹੋਰ
ਲੈ ਆ ਜਾ, ਇੱਧਰ ਆ ਜਾਓ। ਹਾਂ ਜੀ, ਭਤੀਜ ਨੇ ਆਪਣੇ ਨਾਂ ਬੋਲਦੇ ਸਕੂਲ ਦਾ।
ਗੁਰੂ ਨਾਨਕ
ਠੀਕ ਆ, ਹੋ ਘਰੇ ਠੀਕ ਨੇ?
ਹਾਂਜੀ।
ਠੀਕ ਆ, ਠੀਕ ਆ। ਤੁਹਾਨੂੰ ਪੇਪਰ ਲਈ ਬੈਸਟ ਆਫ ਲੱਕ ਸਾਰਿਆਂ ਨੂੰ ਯਾਰ।
Thank you.
ਲੱਭ ਜੂ ਆ ਜਿਗਰ ਦੇ ਟੋਟਿਆਂ ਨੂੰ। ਹਾਂ, ਉਹ ਚੱਲ ਕੋਈ ਨਾ, ਹੋ ਜੂਗਾ ਪਾਸ ਕੋਈ। ਹਾਂਜੀ, ਆ ਆਪਣੇ ਖਾਲਸਾ ਵਾਲੇ ਭਤੀਜ ਆ ਗਏ। ਆ ਜਾ ਇੱਧਰ ਆ ਜਾ ਤੂੰ ਵੀ ਗਾਹਾਂ। ਉਹ ਠੀਕ ਹੋ ਖਾਲਸਾ ਵਾਲਿਓ?
ਸਭ ਵਧੀਆ ਜੀ।
ਵਧੀਆ ਲੱਗਿਆ ਕਾਲਜ?
ਹਾਂਜੀ ਹਾਂਜੀ ਸਭ।
ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ ਨਵੀਂ ਤਾਜੀ ਗੱਲਬਾਤ ਕੋਈ?
ਬਸ ਠੀਕ।
ਓਕੇ ਆ?
ਹਾਂਜੀ ਹਾਂਜੀ, ਓਕੇ ਜੀ, ਓਕੇ।
ਠੀਕ ਆ, ਠੀਕ ਆ, ਓਕੇ ਹੋ ਚਾਹੀਦਾ। ਹਾਂ, ਆ ਜਾ ਗਾਹਾਂ ਨੂੰ, ਆ ਜਾ ਲੈ ਕੇ।
ਚੱਲ ਪਈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਭਤੀਜ ਨੇ ਆਪਣੇ ਸਾਰੇ ਮੁੰਡੇ ਪੜ੍ਹ ਕੇ ਆਏ ਨੇ ਸਕੂਲ ਦੇ ਵਿੱਚ। ਦਿਖਾ ਦੇ ਆ ਮਾੜੇ ਮਾੜੇ ਇੱਧਰ ਨੂੰ ਕਰਕੇ। ਉਹ ਠੀਕ ਹੋ ਚੋਬਰਾ?
ਵਧੀਆ ਜੀ, ਵਧੀਆ।
ਓਕੇ ਆ ਰਿਪੋਰਟ?
ਹਾਂਜੀ ਹਾਂ।
ਬਸ ਠੀਕ ਆ, ਓਕੇ ਚਾਹੀਦੀ ਆ ਭਤੀਜ। ਤੇ ਆ ਭਤੀਜ ਆਪਣਾ, ਇਹਨੂੰ ਪੁਲਿਸ 'ਚ ਭਰਤੀ ਕਰਾਉਣਾ ਇਹਨੂੰ। ਠੀਕ ਆ?
ਹੋ ਜੂਗਾ ਜੀ।
ਹਾਂ, ਨਾ ਹੋਊ ਕਰਦਾ ਮੁੰਡੇ ਦਾ ਯਾਰ।
ਡੀਐਸਪੀ ਭਰਾਉਣਾ ਸਿੱਧਾ ਨਾ ਜੀ।
ਹਾਂ ਹਾਂ, ਹੋਊਗਾ।
ਇਹਨੂੰ ਐਸਪੀ ਭਰਤੀ ਕਰਾਵਾਂਗੇ।
ਡੀਐਸਪੀ ਸਿੱਧਾ।
ਥੱਲਿਓ ਫਿਰੀ ਜਾਂਦਾ ਤੂੰ ਐਸਪੀਡੀ।
ਉਹ ਬੜਾ ਥੱਲੇ ਦਾ ਜਾਈਏ ਉੱਠੀ ਹੈ।
ਕੋਈ ਗੱਲ ਨਹੀਂ, ਉਹਨੂੰ ਸਿੱਧਾ ਹੀ ਕਰਾਂਗੇ ਭਰਤੀ। ਹੋਰ ਦੱਸੋ, ਠੀਕ ਹੋ?
ਵਧੀਆ ਜੀ, ਵਧੀਆ।
ਲੱਭ ਜੂ ਆ ਜਿਗਰ ਦੇ ਟੋਟਿਆਂ ਨੂੰ। ਬਾਹਰ ਰੋਕ ਦੇ। ਹਾਂ ਜੀ, ਆ ਬਾਈਪੀਐਸ ਖੜੇ ਆ। ਆਹ ਆਪਣਾ ਭਤੀਜ ਆ ਗਿਆ। ਭਤੀਜ ਆਪਣਾ ਪੜਦਾ ਏ ਬੁੱਢਾ ਦਲ ਸਕੂਲ ਚ। ਵਧੀਆ ਚੱਲਦੀ ਆ ਪੜ੍ਹਾਈ?
ਵਧੀਆ ਘੈਂਟ।
ਠੀਕ ਆ, ਠੀਕ ਆ। ਪੈਰੀ ਹੱਥ ਲਾਉਣਾ ਹੁਣ ਮੰਮੀ ਡੈਡੀ ਦੇ? ਪੱਕੀ ਗੱਲ ਆ? ਚੱਲ ਠੀਕ ਆ, ਠੀਕ ਆ। ਇੰਨਾ ਖੰਡ ਪੀਣੀ ਆ ਜੇ ਤੂੰ ਕਹੇ ਮੈਂ। ਤੁਸੀਂ ਫਿਰ ਖਾਲਸਾ?
ਹਾਂ ਜੀ ਹਾਂ, ਖਾਲਸਾ।
ਫਿਰ ਪਟਿਆਲਾ ਸ਼ਹਿਰ ਆ ਤੁਹਾਡਾ ਕਿ ਪਿੰਡ ਆ ਪੁੱਤ?
ਨਹੀਂ, ਆਪਣਾ ਦੇਵੀਗੜ੍ਹ ਏਰੀਆ ਜੀ।
ਅੱਛਾ, ਦੇਵੀਗੜ੍ਹ, ਠੀਕ ਆ, ਠੀਕ ਆ। ਸਨੌਰ ਏਰੀਆ।
ਹਾਂ ਜੀ ਹਾਂ।
ਠੀਕ ਆ। ਲੱਭ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ।
ਆ ਵੀ ਆਪਣੇ ਸਾਰੇ ਸਨੌਰ ਵਾਲਿਓ ਭਤੀਜ ਹੈਗੇ ਨੇ, ਪੜ੍ਹ ਕੇ ਆਏ ਨੇ ਹੁਣ, ਬਹੁਤ ਇੰਟੈਲੀਜੈਂਟ ਬੱਚੇ ਨੇ ਆਹ। ਉਹ ਠੀਕ ਹੋ?
ਹਾਂਜੀ, ਵਧੀਆ ਚਾਚਾ ਜੀ।
ਠੀਕ ਆ, ਠੀਕ ਆ। ਵਧੀਆ ਲੱਗ ਗਿਆ ਸਕੂਲ ਅੱਜ? ਨਾ ਸੌਰੀ, ਕਾਲਜ ਤੁਹਾਡਾ।
ਵਧੀਆ ਜੀ, ਵਧੀਆ।
ਇਹ ਪੜ੍ਹਾਈ ਬਹੁਤ ਕਰਦਾ ਜੀ ਮੁੰਡਾ।
ਹਾਂ, ਇਹਨੂੰ ਬਣਾਵਾਂਗੇ ਡੀਸੀ। ਹੋਰ ਦੱਸ, ਠੀਕ ਆ?
ਹਾਂ ਜੀ।
ਕੈਮੋ ਕੈਮ ਜੀ।
ਡੀਸੀ ਕੱਦ ਛੋਟਾ ਰਹਿ ਗਿਆ ਜੀ ਬਸ, ਹੋਰ ਤਾਂ ਕੋਈ ਚੱਕਰ ਨਹੀਂ।
ਨਾ ਬਣ ਜੂ, ਉਹ ਤਾਂ ਪੜ੍ਹਾਈ ਨਾਲ ਬਣਨਾ ਏ, ਕੱਦ ਨਾਲ ਕੀ ਮਤਲਬ ਆ ਉਹਦਾ। ਬਾਕੀ ਲਵ ਜੂ ਆ ਤੁਹਾਨੂੰ ਸਾਰੇ ਸਨੌਰ ਵਾਲਿਆਂ ਨੂੰ ਯਾਰ। ਚਲੋ ਠੀਕ ਆ ਭਤੀਜ, ਲਵ you. ਹਾਂ ਮਿੱਤਰ ਪਿਆਰੇ, ਉਹ ਜਾਣ ਲੱਗਿਆ ਦੀ ਹੁਣ ਮੇਰੇ ਦੂਏ ਭਤੀਜ ਆ ਗਏ, ਖਾਲਸਾ ਕਾਲਜ ਵਿੱਚੋਂ ਆਏ ਨੇ ਆ ਵੀ ਮੁੰਡੇ। ਠੀਕ ਹੋ?
ਹਾਂਜੀ, ਕਾਇਮ ਹੈ, ਕਾਇਮ, Full okay.
ਓਕੇ ਆ ਰਿਪੋਰਟ? ਬਸ ਠੀਕ ਆ, ਓਕੇ ਚਾਹੀਦਾ। ਜਾਂ 3 ਕੁ ਦੀ ਹੋ ਗਈ ਰੋਡ ਦੀ।
ਠੀਕ ਹੈ।
ਆ ਜਾਓ ਭਾਈ ਜੀਗਰ ਦੇ ਟੋਟੇ, ਕੌਫੀ ਪਿਲਾ ਦੀ। ਹਾਂਜੀ ਮਿੱਤਰ ਪਿਆਰਿਓ, ਕੌਫੀ ਕੂਫੀ ਪੀ ਲਈ ਆਪਾਂ, ਹੁਣ ਚੱਲਦੇ ਹਾਂ ਆਪਾਂ 22 ਨੰਬਰ, ਹੁਣ ਉੱਥੇ ਰੁਕਾਂਗੇ 10 ਮਿੰਟ। ਹਾਂ ਗਏ ਨਹੀਂ ਹਜੇ, ਪਹਿਲਾਂ ਆ ਜਾਂਦਾ ਅੱਧਾ ਘੰਟਾ ਲਵਾ ਵੀ ਦਿੰਦਾ। ਹਾਂਜੀ ਭਤੀਜ ਨੇ ਆਪਣੇ ਆਹ ਮਹਿੰਦਰਾ ਕਾਲਜ ਪੜ੍ਹਦੇ ਨੇ। ਠੀਕ ਹੋ?
ਹਾਂਜੀ ਹਾਂਜੀ,
ਹਾਂਜੀ ਹਾਂ ਜੀ।
ਓਕੇ ਰਿਪੋਰਟ ਆ ਭਤੀਜਿਓ?
ਓਕੇ ਜੀ, ਓਕੇ।
ਕੋਈ ਗੱਲਬਾਤ?
ਨਹੀਂ ਨਹੀਂ, ਪੂਰੀ ਓਕੇ
ਵਾ
ਘਰੇ ਠੀਕ ਨੇ?
ਰਿਪੋਰਟ ਹੈ ਜੀ।
ਮਿਹਰਬਾਨੀ ਹੈ ਜੀ।
ਐਨ ਵਧੀਆ ਜੀ।
ਪੈਰੀ ਹੱਥ ਲਾਇਆ ਕਰੋ ਯਾਰ ਮੰਮੀ ਡੈਡੀ ਦੇ, ਠੀਕ ਆ?
ਹਾਂ ਜੀ ਹਾਂ। ਹਾਂ ਜੀ ਹਾਂ।
ਹੱਸਣਾ ਨਹੀਂ ਹੈ, ਲਾਉਣੇ ਨੇ।
ਠੀਕ ਹੈ ਜੀ।
ਹਾਂ ਹਾਂ ਜੀ, ਆਪਣੇ ਮਹਿੰਦਰਾ ਕਾਲਜ ਚ ਪੜ੍ਹਦੇ ਨੇ ਭਤੀਜ, ਹੈਗੇ ਸਾਰੇ ਮੇਰੇ ਏਰੀਏ ਦੇ ਨੇ, ਸਰਹੰਦ ਤੋਂ।
ਚਲੋ ਜੀ।
ਠੀਕ ਹੋ ਸਰਹੰਦ ਵਾਲਿਓ?
ਬਹੁਤ ਵਧੀਆ ਜੀ।
ਓਕੇ ਆ?
ਹਾਂ ਜੀ।
ਬਸ ਠੀਕ ਆ, ਓਕੇ ਉਹ ਚਾਹੀਦਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਲਵ you, love you, ਬਹੁਤ ਵਧੀਆ। ਪਰ ਰੋਕਦੇ ਬਸ ਯਾਰ।
ਚਲੋ ਜੀ।
ਹਾਂਜੀ ਆ ਮੇਰੇ ਭਤੀਜ YPS ਵਾਲੇ, ਵਧੀਆ ਪੜਿਆ ਕਰੋ। ਕਿੰਨੇ ਨੰਬਰ ਲਵਾਂਗੇ?
ਪੂਰੇ ਲੈ ਲੈਣੇ।
ਬਸ ਠੀਕ ਆ, ਲਵ you ਆ ਤੁਹਾਨੂੰ, ਰੋਕਦੇ ਬਸ। ਹਾਂਜੀ ਚੱਲਦੇ ਆ ਜੀ ਹੁਣ ਆਪਾਂ ਪਿੰਡ ਨੂੰ ਜੀ। ਤੇ ਪਟਿਆਲੇ ਵਾਲਿਆਂ ਦਾ ਮੈਂ ਧੰਨਵਾਦ ਕਰਦਾ, ਖਾਸ ਕਰਕੇ ਪਟਿਆਲੇ ਤੋਂ ਇੰਨਾ ਪਿਆਰ ਮਿਲਦਾ ਯਾਰ, ਗੱਲਾਂ ਛੱਡ ਦਿਓ ਯਾਰ। ਜਿੰਨੀਆਂ ਵੀ ਸਾਡੀਆਂ ਮਾਤਾ ਭੈਣਾਂ ਫੈਮਲੀਆਂ ਨੇ, ਸਾਡੀਆਂ ਭਤੀਜੀਆਂ ਨੇ, ਭਤੀਜੇ ਨੇ, ਵੀਰ ਨੇ, ਸਾਰੇ ਪਿਆਰ ਕਰਦੇ ਨੇ ਯਾਰ। ਧੰਨਵਾਦ ਤੁਹਾਡਾ ਯਾਰ ਸਾਰਿਆਂ ਦਾ। ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੁਸੀਂ ਸਾਰੇ, ਤੁਹਾਨੂੰ ਲਵ you ਆ ਮੇਰੇ ਜਿਗਰ ਦੇ ਟੁਕੜੇ ਯਾਰ ਦੇ ਮੁੰਡੇ। ਹਾਂ ਜੀ ਜਾਣ ਲੱਗੇ ਆ ਹੁਣ ਮੈਂ 22 ਨੰਬਰ ਸਾਈਡ। ਆਪਣੇ ਖਾਲਸਾ ਵਾਲੇ ਭਤੀਜ ਨੇ ਸਾਰੇ ਮੁੰਡੇ। ਠੀਕ ਹੋ ਮੁੰਡਿਓ?
ਹਾਂ ਜੀ, ਹਾਂ ਜੀ, ਐਨ ਓਕੇ।
ਓਕੇ ਆ ਰਿਪੋਰਟ। ਕਿੱਥੇ ਗਿਆ? ਅੱਛਾ ਆਹ ਖੜਾ ਏ। ਇਹਨੂੰ ਦੁੱਖ ਆ ਭਤੀਜ ਨੂੰ, ਇਹਨੇ ਪ੍ਰੋਗਰਾਮ ਦੇਖਣਾ ਦੀ ਇੱਥੇ YPS। ਮੈਂ ਕਿਹਾ ਕੋਈ ਨਾ ਭਾਈ ਗਾਹਾਂ ਨੂੰ ਦਿਖਾ ਦਾਂਗੇ। ਇਹਦਾ ਪੇਪਰ ਦੀ ਯਾਰ, ਮੈਂ ਕਿਹਾ ਪੇਪਰ ਦੇਣਾ ਵੀ ਜ਼ਰੂਰੀ ਆ। ਮੈਂ ਕਿਹਾ ਘੋੜਾ ਦੀ ਉੱਥੇ, ਹੋਰ ਕੀ ਦੀ। ਮੈਂ ਕਿਹਾ ਉਹ ਲੰਘਿਆ ਤੁਹਾਡੇ ਸਾਹਮਣੇ, ਉਹ ਦਿਖਾਇਆ ਤਾਂ ਹੈ ਤੁਹਾਨੂੰ।
ਇੱਕ ਹਾਂ ਰੇੜੀ ਜੀ ਲਈ ਫਿਰਦੇ ਨੇ ਤਾਂ ਜੀ।
ਹਾਂ ਚੱਲ ਕੋਈ ਗੱਲ ਨਹੀਂ, ਫੇਰ ਆ ਜਾਣਗੇ ਪ੍ਰੋਗਰਾਮ ਤਾਂ ਕਿਹੜਾ ਘੁੰਮਦਾ ਮੇਲਾ ਪੁੱਤ, ਫੇਰ ਆ ਜੂਗਾ।
ਹਾਂ ਜੀ। ਹਾਂ ਜੀ।
ਹੋ ਠੀਕ ਹੋ?
ਹਾਂ ਜੀ, ਐਨ ਓਕੇ ਰਿਪੋਰਟਾਂ ਜੀ।
ਲਵ you ਤੁਹਾਨੂੰ ਸਾਰੇ ਭਾਰਤ ਵਾਲਿਆਂ ਨੂੰ, ਪਿਆਰ ਆ ਤੁਹਾਨੂੰ ਸਾਰਿਆਂ ਨੂੰ।
ਆਏ ਹਾਏ ਜੀ।
ਹਾਂਜੀ ਮਿੱਤਰ ਪਿਆਰਿਓ, ਪਿੰਡ ਨੂੰ ਜਾ ਰਹੇ ਹਾਂ ਹੁਣ। ਆ ਮੇਰੇ ਭਤੀਜ ਮਿਲ ਗਏ, ਭਤੀਜ ਆਪਣੇ ਇੱਥੇ ਪੜ੍ਹਦੇ ਨੇ YPS।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਖਿੱਚ ਕੇ ਕਰ ਲਿਓ ਪੁੱਤ ਤਿਆਰੀ।
ਹਾਂਜੀ।
ਬਾਕੀ ਪਿਆਰ ਆ ਤੁਹਾਨੂੰ ਸਾਰਿਆਂ ਨੂੰ।
ਹਾਂਜੀ ਹਾਂਜੀ।
ਉਹ ਭਤੀਜ ਆਪਣਾ ਬਠਿੰਡੇ ਤੋਂ ਆ, ਤੇ ਆ ਭਤੀਜ ਦਿੱਲੀ ਤੋਂ, ਤੇ ਆ ਲੋਕਲੇ ਆਪਣਾ ਭਤੀਜ।
ਧੰਨਵਾਦ ਜੀ।
ਠੀਕ ਆ, ਹੋਰ ਠੀਕ ਹੋ?
ਵਧੀਆ ਜੀ,
ਵਧੀਆ ਜੀ, ਵਧੀਆ ਵਧੀਆ।
ਲਵ you ਤੁਹਾਨੂੰ ਟਰੱਕ ਭਰ ਕੇ। ਕੋਈ ਗੱਲਬਾਤ ਲੱਗਦੀ ਆ ਵੀਡੀਓ 'ਚ ਤੁਹਾਨੂੰ ਦੱਸਿਆ ਕਰੋ ਜੇ ਕੋਈ ਕਮੀ ਲੱਗਦੀ ਆ, ਠੀਕ ਆ ਨਾ?
ਹਾਂਜੀ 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 ਹਾਂਜੀ।
ਹੋਰ ਜੇ ਖਾਣਾ ਪੀਣਾ ਤਾਂ ਹਾਂ, ਖਾਣਾ ਪੀਣਾ ਦੱਸੋ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ
ਨਾ ਨਹੀਂ, ਬਸ
ਓਕੇ ਆ,
ਨਹੀਂ ਨਹੀਂ, ਬਸ ਬਸ।
ਸ਼੍ਰੋਮਣੀ ਅਕਾਲੀ ਦਲ।
ਚੱਲ ਠੀਕ ਆ। ਹਾਂਜੀ ਸਤਿ ਸ੍ਰੀ ਅਕਾਲ ਜੀ, YPS ਖੜੇ ਆ। ਆ ਮੇਰੇ ਭਤੀਜ ਮਿਲ ਗਏ ਮੈਨੂੰ, ਤੇ ਆ ਛੋਟਾ ਭਤੀਜ ਆ। ਉਹ ਠੀਕ ਆ? ਹੈਲੋ ਕਹਦੇ, ਹੈਲੋ ਕਰਦੇ।
ਹੈਲੋ ਕਹਦੇ, ਹੈਲੋ ਕਰਦੇ, ਹੈਲੋ।
ਬਾਹਰ ਰੋਕ ਦੇ। ਹਾਂਜੀ, ਆ ਭਤੀਜ ਰਹਿ ਗਿਆ ਦੀ ਆਪਣਾ। ਹੋ ਠੀਕ ਹੋ?
ਵਧੀਆ ਜੀ, ਵਧੀਆ ਵਧੀਆ।
ਓਕੇ ਆ ਗੱਲ ਬਾਤ ਆ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ, ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਲਵ you ਜੀ।
ਹਾਂਜੀ ਮਿੱਤਰ ਪਿਆਰੇ, ਉਹ ਪਟਿਆਲੇ ਵਾਲੇ ਯਾਰ ਪਿਆਰੇ ਇੰਨਾ ਕਰਦੇ ਨੇ ਭਤੀਜੇ ਯਾਰ, ਜਾਣੇ ਨਹੀਂ ਦਿੰਦੇ ਹੈਗੇ। ਜਾਨੂੰ ਜਾਣ ਨੂੰ ਤੁਰਦਾ, ਜਾਨੂੰ ਕੋਈ ਨਾ ਕੋਈ ਗੱਡੀ ਫਿਰ ਖੜ ਜਾਂਦੀ ਜਾ ਕੇ। ਹੋ ਠੀਕ ਹੋ ਪਟਿਆਲੇ ਵਾਲਿਓ?
ਵਧੀਆ ਜੀ, ਵਧੀਆ।
ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ। ਐਨ ਵਧੀਆ ਪੜੋ ਯਾਰ, ਨੰਬਰ ਕੱਢ ਕੇ ਲਾਓ ਤੁਸੀਂ, ਤੇ ਮਾਂ ਬਾਪ ਦਾ ਕਹਿਣਾ ਜ਼ਰੂਰ ਮੰਨਿਆ ਕਰੋ, ਠੀਕ ਆ ਨਾ?
ਆ ਜਾ ਆ ਜਾ, ਇੱਥੋਂ ਹੀ ਬਣਾਉਣਾ ਮੈਂ।
ਹਾਂਜੀ ਮਿੱਤਰ ਪਿਆਰਿਓ, ਸੌਰੀ ਮੇਰੇ ਭਤੀਜ ਹੁਣ ਲੇਟ ਆਏ ਨੇ ਵਿਚਾਰੇ। ਮੈਂ ਜ਼ਰੂਰ ਖੜਦਾ ਇਹਨਾਂ ਕੋਲ ਜੇ ਮੇਰੀ ਮਜਬੂਰੀ ਨਾ ਹੁੰਦੀ ਯਾਰ, ਠੀਕ ਆ ਨਾ?
ਚਾਚਾ ਜਿੰਦਾਬਾਦ ਆ ਸਾਡਾ, ਓਕੇ ਦੀ ਰਿਪੋਰਟ ਹੈ।
ਤੂੰ ਮੇਰੀ ਗੱਲ ਸੁਣ ਭਤੀਜਿਆ, ਗੱਲ ਸੁਣ ਲਾ। ਹੁਣ ਮੈਂ ਪਰਸੋਂ ਨੂੰ ਆਉਂਗਾ। ਪਰਸੋਂ ਨੂੰ ਉਰੇ ਹੋਵੋਗੇ ਤੁਸੀਂ?
ਠੀਕ ਹੈ ਚਾਚਾ, ਜਮਾ ਇੱਥੇ ਪੱਕਾ ਹੀ ਗੱਲ ਹੈ।
ਪੱਕੀ ਗੱਲ ਆ? ਚੱਲ ਫਿਰ ਪਰਸੋਂ ਨੂੰ ਆਪਾਂ,
ਖੌਰੂ ਖੌਰੂ ਪਾਵਾ ਦਾ ਕੇ YPS ਚਾਚਾ ਹੀ ਚਾਚਾ ਕਰਾ ਦੇ।
ਉਹ ਸੁਣ ਤਾਂ ਲੈ, ਪਰਸੋਂ ਨੂੰ ਆਪਾਂ ਚਾਹ ਪੀਵਾਂਗੇ ਬਹਿ ਕੇ, ਵਾਅਦਾ ਤੇਰੇ ਨਾਲ ਆਹ।
ਠੀਕ ਹੈ ਚਾਚਾ, ਡਨ।
ਹਾਂਜੀ ਦੋਸਤੋ, ਮਿੱਤਰ ਪਿਆਰਿਓ, ਬਹੁਤ ਔਖਾ YPS ਤੋਂ ਆਇਆ ਯਾਰ, ਭਤੀਜ ਨਿਕਲਣੇ ਨਹੀਂ ਦੇ ਰਹੇ ਸੀ। ਜਦ ਨੂੰ ਤੁਰਨ ਲੱਗਦਾ ਸੀ ਜਾਨੂੰ 10 5 10 ਭਤੀਜ ਭਤੀਜੀਆਂ ਫੇਰ ਆ ਜਾਂਦੇ ਸੀ। ਬਹੁਤ ਵਧੀਆ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਤੇ ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਵਾਲਿਆਂ ਨੂੰ ਵੀ, ਭਤੀਜੀਆਂ ਨੂੰ ਪਿਆਰ ਆ ਤੁਹਾਨੂੰ ਬਹੁਤ ਸਾਰਾ। ਹੁਣ ਮੈਂ ਸਿਟੀ ਸੈਂਟਰ ਆ, ਇੱਥੋਂ ਖਾਣ ਪੀਣ ਵਾਲਾ ਆਪਣਾ ਸ਼ਾਮ ਵਾਲਾ ਸਮਾਨ ਲੈ ਕੇ, ਚਿੱਲੀ ਚਿਕਨ ਨਾ ਸੌਰੀ ਅਫਗਾਨੀ ਚਿਕਨ ਲੈ ਕੇ ਚੱਲਦੇ ਆ ਫਿਰ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਿੰਡ ਨੂੰ ਜੀ। ਆਪਾਂ ਆਪਣਾ ਸਮਾਨ ਲੈ ਲਿਆ ਖਾਣ ਪੀਣ ਵਾਲਾ, ਟਿੰਮੀ ਉਹਨਾਂ ਦਾ ਸ਼ਾਮ ਵਾਲਾ। ਤੇ ਇੱਕ ਨੇ ਨਾ ਅੱਗੇ ਕਮੈਂਟ ਕਰਿਆ, ਭਾਈ ਆ ਉਹਨਾਂ ਦਾ ਏ, ਇਹਦੇ ਵਿੱਚੋਂ ਇੱਕ ਦੋ ਪੀਸ ਵੱਧ ਤੋਂ ਵੱਧ ਮੈਂ ਲੈ ਲੂੰਗਾ, ਬਾਕੀ ਉਹਨਾਂ ਦਾ ਹੀ ਹੈਗਾ ਆਹ, ਠੀਕ ਆ ਨਾ? ਇਸ ਲਈ ਦੇਖ ਕੇ ਕਮੈਂਟ ਕਰਿਆ ਕਰੋ ਮਹਾਰਾਜ। ਚੱਲਦੇ ਆਂ ਜੀ, ਅਬ ਚਲਤੇ ਹੈ ਘਰ ਕੋ। ਬਹੁਤ ਵਧੀਆ ਦਿਨ ਗਿਆ ਤੁਹਾਡੇ ਚਾਚੇ ਦਾ ਅੱਜ। ਤੁਸੀਂ ਪੂਰੀ ਚੱਕ ਲੋ ਧਰ ਲੋ ਕਰਾਤੀ, ਤੁਹਾਨੂੰ ਪੂਰਾ ਪਿਆਰ ਆ ਚਾਚੇ ਵੱਲੋਂ, ਲਵ you ਆ ਤੁਹਾਨੂੰ ਪਟਿਆਲੇ ਵਾਲਿਓ। ਚੱਲਦੇ ਆਂ ਜੀ ਹੁਣ ਪਿੰਡ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਆਪਾਂ ਘਰ ਨੂੰ, ਕੰਮ ਸਾਰੇ ਆਪਣੇ ਹੋ ਗਏ, ਨਿਬੜ ਗਏ, ਚੱਲਦੇ ਆਂ ਹੁਣ ਗਾਉਂ ਕੋ। ਹਾਂਜੀ, ਪਿੰਡ ਪਹੁੰਚ ਗਏ ਆਪਾਂ ਮਿੱਤਰ ਪਿਆਰਿਓ। ਦੇਖ ਲਓ ਮਿੱਤਰ ਪਿਆਰਿਓ, ਆਹ ਦੇਖ ਲਓ, ਆ ਗਈ ਟਿੰਮੀ, ਬਾਹਰ ਵੇਟ ਕਰ ਰਹੀ ਸੀ ਬੈਠੀ, ਦੇਖ ਲਓ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ, ਹੁਣੇ ਆਏ ਆਂ। ਤੇ ਅੱਜ ਦਾ ਦਿਨ ਬਹੁਤ ਵਧੀਆ ਗਿਆ ਤੁਹਾਡੇ ਚਾਚੇ ਦਾ, ਤੇ ਤੁਹਾਨੂੰ ਪਿਆਰ ਆ। ਆ ਟਿੰਮੀ ਦੇਖ ਲਓ, ਵੇਟ ਕਰ ਰਹੀ ਸੀ, ਇਹਨੂੰ ਪਤਾ ਸੀ ਕਿ ਆਉਣ ਵਾਲਾ ਏ। ਇੰਨੇ ਵਫਾਦਾਰ ਹੁੰਦੇ ਨੇ। ਉਹ ਟੌਮੀ ਦਿਖਾ ਦੇ ਉੱਧਰ ਘੁਮਾ ਕੇ ਮਾੜਾ ਜਿਹਾ, ਐਂ ਦਿਖਾ ਦੇ ਕੈਮਰਾ ਕਰਕੇ। ਉਹ ਟੌਮੀ ਬੈਠਾ ਏ, ਟੌਮੀ ਨੂੰ ਹੁਣ ਖੋਲ ਦੇਣਾ ਇੱਧਰ ਕਰੀ ਮੇਰੇ ਕਨੀ ਕੈਮਰਾ। ਤੇ ਆਹ ਆ ਗਿਆ ਸਮਾਨਾ ਇਹਨਾਂ ਦਾ, ਹੁਣ ਖਾਣਗੇ, ਖੁਸ਼ ਹੋ ਗਏ ਮੇਰੇ ਬੱਚੇ। ਚਲੋ ਠੀਕ ਆ, ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਲਵ you ਜਿਗਰ ਦੇ ਟੋਟਿਓ। NRI India Punjab ਵਾਲਿਆਂ ਨੂੰ ਚਾਚੇ ਵੱਲੋਂ ਫੁੱਲ ਪਿਆਰ। ਸਤਿ ਸ਼੍ਰੀ ਅਕਾਲ।